ਜੀ ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਅੱਜ ਆਪਣਾ ਹੋ ਗਿਆ ਏ 30ਵਾਂ ਦਿਨ ਤੇ ਮਹੀਨਾ ਹੋ ਜਾਣਾ ਅੱਜ ਆਪਣਾ ਪੂਰਾ। ਤੇ ਪਾਉਣ ਦੇ ਪਟਾਕੇ ਅੱਜ ਫੇਰ ਕੋਚ ਸਾਹਿਬ ਦੇ, ਤੁਹਾਨੂੰ ਵਿਖਾਉਣ ਦੇ ਡੰਡਾਂ ਵਾਲੀ ਮਿਹਨਤ ਤੇ ਹੋਏ ਆ ਕੋਚ ਸਾਹਿਬ ਅੱਜ। ਕਹਿੰਦੇ ਅੱਜ ਨਹੀਂ ਛੱਡਣੇ, ਅੱਜ ਜਿੰਨੀ ਮਰਜ਼ੀ ਗਰਮੀ ਹੋਵੇ, ਅੱਜ ਕੋਈ ਬਹਾਨਾ ਨਹੀਂ। ਤੁਹਾਨੂੰ ਵਿਖਾਉਣੇ ਅੱਗੇ ਫੇਰ ਕਿੱਦਾਂ ਫੇਰ ਹੁੰਦੀ ਆ। ਚੱਲਣ ਡਿਆ ਈ ਕੰਮ ਫੁੱਲ। ਹਾਂਜੀ ਕੋਚ ਸਾਹਿਬ ਜੀ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਕੀ ਹਾਲ ਚਾਲ ਆ ਜੀ?
ਹਾਂਜੀ, ਠੀਕ ਠਾਕ ਜੀ।
ਕੱਲ੍ਹ ਮੀਂਹ ਨੇ ਛੁੱਟੀ ਕਰਾਤੀ ਹੈ।
ਮੀਂਹ ਬਹੁਤ ਪਿਆ ਜੀ।
ਇੱਧਰ ਤਾਂ ਬਚਾਅ ਸੀ।
ਇੱਧਰ ਹੈ ਹੀ ਨਹੀਂ।
ਕੀ ਗੱਲ ਆ ਹੁਣ? ਚਲੋ, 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 ਚਲੋ। ਡੰਡਾਂ ਵਾਲੀ ਚੱਲਦੀ ਮਿਹਨਤ। ਆਹ ਕਿਹੜੇ ਡੰਡ ਵਾ? ਬੰਦਿਆਂ ਵਾਂਗੂ ਥੱਲੇ ਆ। ਹਾਂ। ਦੋ ਰਹਿ ਗਏ, ਦੋ ਰਹਿ ਗਏ ਆ। ਲਵਾਉਣੇ ਇਹਦੇ ਕੋਲ ਪੂਰੇ। ਚਲੋ, ਖਿੱਚ ਦੋ ਕੰਮ ਨੂੰ, ਖਿੱਚ ਦੋ। ਲਾਲਾ ਦਬਦਾ ਕਿਤੇ। ਦੋਵਾਂ ਦਿਨਾਂ ਬਾਅਦ ਫੇਰ ਆ ਕੇ ਕੈੜੀ ਜਿਹੀ ਮਿਹਨਤ ਲਾਉਣ ਲੱਗ ਪੈਂਦਾ ਆ ਕੇ। ਰੈਸਟ ਕਰਕੇ ਆ ਜਾਂਦਾ ਵਾ ਤੇ ਬਾਅਦ ਚ ਇੱਥੇ ਕਹਿੰਦਾ ਮੈਂ ਮਿਹਨਤ ਬਹੁਤ ਲਾਉਣਾ ਵਾ। ਆ ਸਹਿਜ ਨੂੰ ਪੁੱਛ ਕੇ ਜਿਹੜਾ ਲਗਾਤਾਰ ਆਉਂਦਾ, ਜਿਹੜਾ ਅਣਥੱਕ ਯੋਧਾ ਸੁਲਤਾਨ ਆ ਇਹ।
ਸਹਿਜ ਲਾਉਂਦਾ ਵੀ ਕੀ ਆ?
ਲਾਉਂਦਾ ਕਿਉਂ ਨੀਗਾ?
ਇੱਥੇ ਐਂ ਜੇ ਕਰਕੇ ਤੇ ਠੀਕ ਠਾਕ ਆ। ਭਾਈ। ਏਦਾਂ ਤੇ ਮੈਂ ਕੋਲ 200 ਮਰਾ ਲਿਆ।
ਹੋ ਲੈ, ਆਹ ਹੀ ਸੁਣਨਾ ਸੀ ਮੈਂ।
ਲਾ ਚੱਲ, ਹੁਣੇ ਹੀ ਪਤਾ ਲੱਗ ਜਾਣਾ। ਚੱਲ ਲਾ, ਲਾ। ਚੱਲ ਮੈਂ ਲਵਾਉਣਾ। ਚੱਲ। ਚੱਲ। ਥੱਲੇ ਚੱਲ, ਥੱਲੇ ਨਹੀਂ ਜਾਂਦਾ ਹੁਣ। ਚੱਲ ਥੱਲੇ ਚੱਲ।
ਡਿੱਗ ਪਿਆ ਲੈ, ਡਿੱਗ ਪਿਆ ਹੁਣ।
ਚੱਲ।
ਓਦਾਂ ਕਹਿੰਦੇ ਮੈਂ ਲਾਲੇ ਨੂੰ ਚੈਲੰਜ ਕਰਦਾ ਵਾਂ।
ਚੱਲ। ਲੈ, ਇੱਥੋਂ ਹੀ ਤਿੰਨ, ਉੱਤੋਂ ਹੀ।
ਚੱਲ ਚੱਲ, ਲਾ ਆਪੇ ਲਾ, ਚੱਲ। ਲਾਲੇ ਆ ਚੱਪਲ ਲੈ ਲਾ ਮੇਰੇ ਵਾਲੀ, ਆ ਲੈ।
ਲਿਆ।
ਆ ਲੈ। ਚੱਲ। ਛੇ ਹੋ ਗਏ, ਛੇ ਹੋ ਗਏ।
ਛੇ ਕਿਹੜੇ? ਚਾਰ ਹੋਏ ਆ।
ਹਾਂ। ਹਾਂ।
ਥੱਲੇ ਚੱਲ।
ਹਾਂ।
ਬਾਹਰ ਮੋੜ।
ਕੱਲ੍ਹ ਆਉਂਦਾ ਤੇ ਕੱਲ੍ਹ ਵੇਖਿਆ ਕਿੱਦਾਂ ਘੁਮਾਏ ਮੈਂ।
ਘੁਮਾਏ ਇਹਨੇ, ਇੱਥੇ ਭੂਵੇ ਚੜ੍ਹਾਇਆ ਹੋਇਆ, ਮਿਹਨਤ ਲੱਗਦੀ ਨਹੀਂ।
ਹੋ ਲੈ। ਕਿੰਨੇ ਠੰਡੇ ਪੀਤੇ ਬਾਬੇ ਦੇ ਗੱਲ ਚ? ਕਿਉਂ? ਹੈਂ?
ਲੈ ਕੇ ਗਿਆ ਗੋਰੀ?
ਤਿੰਨ।
ਹਾਂ, ਆਹ ਕੋਟੀ ਨਾਲ ਹੋ ਕੇ ਦੱਸ ਕਿੰਨੀ ਦਾਲ ਲੈ ਕੇ ਗਿਆ?
ਤਿੰਨ ਬੋਰੇ ਦਾਲ ਦੇ।
ਬੋਰੇ ਨਹੀਂ ਸਾਲੇ, ਲਿਫਾਫੇ।
ਲਿਫਾਫੇ।
ਹਾਂ।
ਚਾਰ ਬੋਤਲਾਂ ਠੰਡੇ ਦੀਆਂ, ਦੋ ਸਮੋਸੇ। ਮੈਂ ਖੂਹ ਦਾ ਹੀ ਮੈਂ।
ਤੇ ਖੂਹ ਦੇ ਕਿੱਦਾਂ ਖਾਧੇ, ਕਿੱਦਾਂ ਢਿੱਡ ਕਿੱਦਾਂ ਵਧਿਆ ਹੋਇਆ ਅੱਜ?
ਹਾਂ।
ਟਾਈਮ ਬਹੁਤ ਹੋ ਗਿਆ ਲਾਲੇ। ਗਰਮੀ ਤੇ ਹੈਗੀ ਆ ਹੁਣ। ਉਹ ਭਾਜੀ ਗਰਮੀ ਕੱਢਣੀ ਆਇਆ ਤੁਹਾਡੀ। ਓ ਵੇ ਲਾਲਾ ਬਦਨੀਤਾ ਹੈ ਭਾਜੀ, ਛੁੱਟੀਆਂ ਵੀ 2 ਦਿਨ ਕਰਕੇ ਆ। ਬਦਾਮ ਘਟਾਓ ਇਹਦੇ ਭਾਜੀ।
ਘਟ ਗਏ ਕਿ ਬਸ ਇੰਨੇ ਕੁ ਰਹਿ ਗਏ ਆ।
ਇੰਨੇ ਕੁ ਰਹਿ ਗਏ, ਇੰਨੇ ਕੁ, ਇਹ ਇੰਨੇ ਕੁ। ਸਹਿਜ, ਕਿੰਨੇ ਬਦਾਮ ਰਹਿ ਗਏ ਲਾਲੇ ਦੇ? ਸਹਿਜ ਦੱਸੂਗਾ। ਇੱਧਰ ਆ, ਇੱਧਰ ਮੂੰਹ ਕਰਕੇ ਦੱਸ।
ਪਾਈਆ ਕੁ ਰਹਿ ਗਏ ਆ।
ਤੇਰੇ ਕਿੰਨੇ ਆ?
ਮੇਰੇ ਕਿਲੋ।
ਕਿਲੋ ਆ ਤੇਰੇ?
ਘੋੜੀ ਸੂੰਦੀ ਕਿ ਨਹੀਂ ਹਜੇ?
ਚਲੋ ਚਲੋ ਚਲੋ, ਖਿੱਚ ਕੇ। ਅੱਜ ਮਿਹਨਤ ਹੀ ਰੱਖਣੀ ਆ ਵਿੱਚ। ਚੱਲ ਚਲੋ ਚਲੋ, ਚੱਲ ਬੁਗਲੇ ਚੱਲ। ਚੱਲ ਚੱਲ ਚੱਲ। ਫੇਰ ਅੱਜ ਆਪਾਂ ਟੀ-ਸ਼ਰਟ ਲੈਣ ਵੀ ਜਾਣਾ। ਚੱਲ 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 ਚੱਲ। ਬਹੁਤ ਵਧੀਆ, ਬਹੁਤ ਵਧੀਆ ਮੁੰਡਿਓ, ਖਿੱਚ ਕੇ।
ਲਵਾ ਲਏ ਕੈਮਰੇ? ਲਵਾ ਲਏ ਕੈਮਰੇ?
ਕੈਮਰੇ ਲਵਾ ਲਏ। ਤੂੰ ਜਿਹੜੀ ਬੈਲ ਮਾਰ ਕੇ ਭੱਜਦਾ ਨਾ ਸਾਡੇ ਘਰਾਂ ਮੂਹਰ ਦੀ, ਵੇਖੀਂ, ਸਭ ਫੜੇ ਜਾਣਗੇ, ਸਭ ਫੜੇ ਜਾਣਗੇ, ਸਭ ਫੜੇ ਜਾਣਗੇ। ਸਹਿਜ ਹੁਣੀਂ ਬਿੱਲਾਂ ਮਾਰ ਭੱਜਦੇ ਫੜੇ ਜਾਣਗੇ। ਆ ਜਿਹੜੇ ਬਹਿੰਦੇ ਆ ਨਾ, ਬਹਿੰਦੇ ਆ ਜਿਹੜੇ, ਆ ਸਹਿਜ ਰੱਖਿਆ ਇਸ ਕੰਮ ਨੂੰ।
ਸਹਿਜ ਦਾ ਜਿੱਦਣ ਵਾਰੀ ਆਈ।
ਸਹਿਜ ਦੇ ਸਾਰਿਆਂ ਨੇ ਮਾਰਨੀਆਂ ਵਾ, ਸਹਿਜ ਦਾ ਹਜੇ ਲੱਗਾ ਸੂਤ।
ਸਾਰੇ ਕੋਈ ਇੱਕ ਇੱਕ।
ਇਹਦੇ ਵੀ?
ਆਹੋ।
ਚੱਲ ਮੈਂ ਚਾਰ ਨਹੀਂ ਕਰਾਂਗਾ ਕਿ
ਇਹਦੇ ਮਾਰ, ਇਹਦੇ ਚੰਗੀ।
ਕੋਟੀ ਨੂੰ ਕਰ ਪਹਿਲਾਂ, ਸਿੱਧਾ ਕਰ ਪਹਿਲਾਂ, ਏਦਾਂ ਨਹੀਂ ਮਾਰ, ਸਿੱਧਾ ਕਰ ਇਹਨੂੰ। ਡਿੱਗੀ ਸਿੱਧੀ ਕਰ, ਡਿੱਗੀ ਸਿੱਧੀ ਕਰ। ਚੱਲ ਚੱਲ, ਡਿੱਗੀ ਸਿੱਧੀ ਕਰ। ਜੇ ਹੱਥ ਰੱਖਿਆ ਦੋ ਹੋਰ ਵੱਜਣੀਆਂ, ਜੇ ਹੱਥ ਰੱਖਿਆ ਦੋ ਹੋਰ ਵੱਜਣੀਆਂ।
ਤੈਨੂੰ ਕਹਿਣ ਡਿਆ ਥੱਲੇ ਨੂੰ ਹੋ।
ਚੱਲ।
ਇੱਥੇ।
ਇਹ ਹੱਥ ਪਰੇ ਕਰ ਲਾ।
ਚੱਲ।
ਇਹ ਹਾਂ, ਬਹਿਣਾ, ਬਹਿਣਾ, ਬਹਿਣਾ।
ਹੁਣ ਬਸ ਐਵੇਂ ਉੱਤੇ ਉੱਤੇ ਹੱਸੀ ਜਾਂਦਾ, ਝੱਟ ਸੱਟ ਨਹੀਂ ਵੱਜੀ।
ਹਾਜ਼ਰੀ ਤੇ ਸਹੀ ਨਹੀਂ ਲਾਈ ਡੰਡ ਕੱਲ੍ਹ ਇਹਨੇ।
ਚੱਲ, ਇੱਕ, ਦੋ, ਆ ਕਿਹੜਾ? ਤਿੰਨ।
ਲਾਲੇ ਚੱਪਲ ਨਾਲੇ ਮਾਰ ਦਈਏ, ਨਾ ਲਾਊਗਾ ਸਹੀ।
ਹਾਂ, ਬਾਹਾਂ ਮੋੜ ਹੋਰ।
ਫੇਰ ਨਹੀਂ ਲਾਇਆ ਸਹੀ, ਹੁਣ ਸਹੀ ਲਾਇਆ।
ਹਾਂ, ਚੱਲ ਹੁਣ ਅਗਲੇ ਤੇ ਵੀ।
ਚੱਲ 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 ਚੱਲ, ਡੰਡਾਂ ਦਾ ਆ ਗਿਆ ਅਗਲਾ ਸੈੱਟ। ਕੱਲ੍ਹ ਹੀ ਬਚ ਗਏ ਸੀ ਤੁਸੀਂ, ਅੱਜ ਨਹੀਂ ਛੱਡਣੇ ਕੋਚ ਸਾਹਿਬ ਕਹਿੰਦੇ। ਚਲੋ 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 ਚਲੋ, ਐਦਾਂ ਹੀ ਮਿਹਨਤਾਂ ਲੱਗਣੀਆਂ। ਚੱਲ ਸਹਿਜ, ਲੈ ਕੇ ਚੱਲ ਬੰਦਾ ਅਗਲਾ। ਚੱਲ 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 ਗੁਰੀ ਸ਼ਾਬਾਸ਼, ਬੁਗਲੇ ਸ਼ਾਬਾਸ਼, ਚੱਲ ਸਹਿਜ। ਜੇ ਲੱਤਾਂ ਛੁੱਟ ਗਈਆਂ ਤੇਰੇ ਵੱਜਣੀਆਂ।
ਆਇਆ ਬੰਟੀ ਨਾਲ ਰੇਸ ਲਾਣੀ ਆਇਆ।
ਚੱਲ ਚੱਲ, ਖਿੱਚ ਖਿੱਚ, ਮੂਹਰੇ ਜਾਣਾ ਉਹਦੇ ਨੂੰ। ਹਾਏ।
ਆਪਾਂ ਦੋਨੇ ਲਾਈਏ।
ਲਾ ਲੈਨੇ ਕੋਈ ਨਾ।
ਚੱਲ ਚੱਲ ਚੱਲ, ਅੱਗੇ ਨੂੰ ਤੋਰ।
ਚਲੋ ਚਲੋ, ਸ਼ਾਬਾਸ਼। ਫੌਜੀ ਟ੍ਰੇਨਿੰਗ ਆ ਤੁਹਾਡੀ ਫੌਜੀ। ਚੱਲ ਛੱਡ ਦੇ, ਛੱਡ ਦੇ, ਨਹੀਂ ਲਾਉਂਦਾ ਛੱਡ ਦੇ।
ਮੈਂ ਸੋਟ ਲਾਲਾ ਚਬਲ ਲੈ ਕੇ ਹੋ।
ਭਾਈ ਸਹਿਜ ਕੋ ਉੱਠਿਆ ਹੀ ਨਹੀਂ ਜਾਣ ਦਿਆ।
ਜਾਣ ਕੇ ਨਹੀਂ ਤੁਰਦਾ ਭਾਜੀ। ਆ ਲਾਲਾ ਕਹਿੰਦਾ ਲੱਤਾਂ ਕਿਹੜਾ ਫੜ ਹੁੰਦੀਆਂ। ਗਿੱਟਾ ਕਿੱਡਾ ਲਾਲੇ ਦਾ।
ਤੁਰ ਪੋ ਹੁਣ।
ਚੱਲ ਚੱਲ ਝੋਟਿਆ। ਖਿੱਚ ਖਿੱਚ ਜਾਣਾ।
ਚੱਲ ਚੱਲ ਚੱਲ।
ਇਹ ਡਿੱਗਦਾ ਹੀ ਫਿਰਦਾ ਭਾਈ।
ਲਾਲਾ।
ਆ ਚੱਕ ਲਓ।
ਭਰਾਵਾ ਇਹਦੀਆਂ ਚੱਲ।
ਨਹੀਂ, ਤੈਨੂੰ ਲਵਾਉਣਾ ਵਾ ਤੇਰਾ, ਚੱਲ ਪਰ।
ਭਾਈ ਇੱਕ ਜਾਣੇ ਨਹੀਂ, ਦੋ ਜਾਣੇ ਲੱਗੇ ਆ। ਸਹਿਜ ਕੋ ਲੱਗਣ ਹੀ ਨਹੀਂ ਦੀ, ਚੱਕ ਹੀ ਨਹੀਂ ਸਕਦਾ ਕੋਈ।
ਤੁਰ ਹੀ ਨਹੀਂ ਹੁੰਦਾ, ਮਰ ਗਿਆ।
ਚੱਲ।
ਚੱਕ ਕਿੱਦਾਂ ਲਈਏ ਤੈਨੂੰ?
ਲਾਲਾ ਡਿੱਗਦਾ ਫਿਰਦਾ।
ਪਤਾ ਹੀ ਲੱਗੀ ਔਖਾ ਸੌਖਾ।
ਚੱਲ ਠੀਕ ਆ।
ਆਪਾਂ ਹੁਣ ਰੇਸ ਲਾਉਂਦੇ ਨਾ।
ਚਲੋ। ਇੱਕ ਮਿੰਟ, ਜੈ ਬਈ ਰੰਗ ਵਾਲੀ। ਚੱਲ। ਸ਼ਾਬਾਸ਼ ਸ਼ਾਬਾਸ਼। ਬੰਦ, ਉਹਦੀਆਂ ਲੱਤਾਂ ਫੜਨੀਆਂ ਕਿਹੜਾ ਸੌਖੀਆਂ ਵਾ।
ਉੱਥੇ।
ਸ਼ਾਬਾਸ਼ ਸ਼ਾਬਾਸ਼। ਭਰਾਵਾ ਇਹਦੀਆਂ ਲੱਤਾਂ। ਗਿਆ ਗਿਆ ਮੇਰੇ ਹੱਥੋਂ। ਚੱਲ ਚੱਲ। ਸ਼ਾਬਾਸ਼। ਚੱਲ ਚੱਲ ਚੱਲ, ਥੋੜਾ ਰਹਿ ਗਿਆ। ਝੋਟਿਆ। ਚੱਲ ਬਸ ਨਹੀਂ ਦੋ ਲਾਲ ਕੁੱਪਾ ਉੱਥੇ ਆ। ਚੱਲ।
ਆ ਵਾ ਕੁੱਪਾ ਲਾਲ।
ਚੱਲ ਚੱਲ। ਰੜ ਕੇ ਚੱਲ ਜਾ, ਰੜ ਕੇ ਚੱਲ ਜਾ, ਪੂਰਾ ਲਾਉਣਾ। ਰੜ ਕੇ ਚੱਲ, ਰੜ ਕੇ। ਸ਼ਾਬਾਸ਼। ਰੜ ਕੇ, ਰੜ ਕੇ, ਰੜ ਕੇ ਉੱਠਣਾ ਈ। ਚੱਲ ਚੱਲ। ਲਾਲੇ ਨੂੰ ਮਾਰ ਦੇ ਥਾਪੀ ਹੁਣ। ਲਓ ਜੀ, ਛਪਾਟਿਆਂ ਦਾ ਡੰਡ ਆ ਗਿਆ ਸੈੱਟ, ਡੰਡਾਂ ਵਾਲਾ। ਛਪਾਟਿਆਂ ਦਾ ਸੈੱਟ, ਸੌਰੀ। ਚਲੋ ਚਲੋ ਕੋਚ ਸਾਹਿਬ। ਉਹ ਭੱਜ ਗਈ ਮੱਛੀ ਸਾਰਿਆਂ ਨੂੰ ਅੱਗੇ ਲਾਲਾ ਮੱਛੀ। ਚਲੋ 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 ਚਲੋ। ਚੱਲ ਚੱਲ, ਲਾਲ ਕੁੱਪੇ ਤਾਈਂ ਹੋਏ ਨੀ ਗੇ। ਚੱਲ ਚੱਲ, ਮੈਂ ਇਹਨੂੰ ਮੋੜਨਾ ਤੇਰੇ। ਚਵਲ ਤਿਆਰ ਹੀ ਆ ਮਗਰੋਂ। ਆ ਛਪਾਟਾ ਲੱਗਦਾ ਵਾ। ਉਹ ਆ ਗਿਆ ਤੇਰੀ ਜਾਨ ਦਾ ਵੈਰੀ। ਚੱਲ ਚੱਲ, ਚਲੋ ਚਲੋ। ਚਲੋ ਚਲੋ ਚਲੋ। ਲਾਲ ਕੁੱਪੇ ਤਾਈਂ ਜਾਣਾ। ਲਾਲੇ ਤਿਆਰ ਹੀ ਰੱਖ ਜੰਤਰ ਇਹਦੇ ਤੇ। ਚਲੋ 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 ਚਲੋ। ਆ ਲਿੱਦ ਡਿੱਗ ਪਈ ਆ ਲਾਲੇ।
ਲਾਲ ਕੁੱਪਾ ਵੀ ਨਹੀਂ ਪਾਰ ਕਰਦਾ, ਪਿੱਛੇ ਡਿੱਗ ਪੈਂਦਾ।
ਬਸ ਕਰਾਤੀ ਮੇਰੀ ਬੇਇੱਜ਼ਤੀ।
ਥੱਕ ਗਿਆ।
ਸਹਿਜ, ਤੈਨੂੰ ਕੀ ਗੱਲ ਆ, ਸਾਰੇ ਸਟਾਰਟ ਹੋ ਗਏ ਆ। ਤੇ ਜਾਣਾ ਕਦੋਂ ਆ? ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼। ਚਲੋ ਚਲੋ ਲਾਲੇ, ਬਹੁਤ ਵਧੀਆ ਭਰਾ ਮੇਰਾ, ਖਿੱਚ ਕੇ ਰੱਖੋ ਕੰਮ ਨੂੰ। ਆਹ ਹੁੰਦੀ ਮਿਹਨਤ ਆ।
ਚੱਲ ਕੋਟੀ ਪਿੱਛੇ। ਚੱਲ, ਚੱਲ, ਚੱਲ। ਆ ਤੁਸੀਂ ਦੱਸਣਾ ਸੀ ਸਹਿਜ ਦੇ ਛਪਾਟੇ ਸਹੀ ਲੱਗਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਫੇਰ ਤੇ ਕਾਰਵਾਈ ਕੀਤੀ ਜਾਊਗੀ।
ਲਾ ਡੰਡ ਲਾ ਕੇ ਆ ਮਾਰ ਲੱਕ।
ਚੱਲ, ਚੱਲ, ਚੱਲ। ਇਹ ਡੰਡ ਲਾ, ਡੰਡ ਲਾ।
ਆ ਲੱਕ ਮਾਰ ਥੱਲੇ ਨੂੰ। ਹਾਂ। ਚੱਲ, ਚੱਲ, ਗਾਂਹ ਜੰਪ ਲੈ। ਚਲੋ, ਚਲੋ ਕਰੇ।
ਚਲੋ, ਚਲੋ, ਚਲੋ। ਇਹ ਤਾਂ ਹੰਭ ਗਿਆ ਵਾ ਬੱਕਰੀ।
ਜਾ ਯਾਰ ਭਾਈ। ਭਾਈ ਆ ਵੀ ਬੈਠੀ ਆ।
ਯਾਰ ਸਾਲਿਆ ਤੂੰ ਹੀ ਮਾਰੀਆਂ ਸੀ।
ਹਾਏ, ਹਾਏ, ਹਾਏ।
ਹਾਏ, ਹਾਏ।
ਭਾਈ ਉਹਦਾ ਤੁਸੀਂ ਕਿਹਾ ਸੀ।
ਕਿਹਾ ਮੈਂ ਇਹਨੇ ਬੈਠਾ ਤੇ ਵੱਜਣੀਆਂ।
ਭਾਈ ਫਿਰ ਇਹ ਵੀ ਬੈਠੀ ਆ, ਇਹਨਾਂ ਦੇ ਵੀ ਮਾਰਨੀ ਚਾਹੀਦੀ ਆ।
ਸਾਰਿਆਂ ਦੇ ਵੱਜਣੀਆਂ, ਸਾਰਿਆਂ ਦੇ, ਜਿਹੜੇ ਬੈਠੇ ਆ।
ਮੈਂ ਨਹੀਂ ਬੈਠਾ।
ਬੈਠਾ ਕਿਹੜਾ, ਮੈਨੂੰ ਤਾਂ ਕੋਈ ਦੇਖਿਆ ਨਹੀਂ।
ਆ ਵੀ ਬੈਠੇ ਭਾਈ, ਆ ਵੀ ਬੈਠੇ। ਮੈਂ ਬੈਠਾ।
ਮੈਂ ਕੱਢ ਦਿੰਦਾ ਕਿਹੜਾ ਬੈਠਾ ਇੱਥੇ।
ਗੋਰੀ।
ਆ ਮੁੰਡਾ
ਬੈਠਾ।
ਹਾਏ।
ਮੈਂ ਤਾਂ ਖੜਾ।
ਫਸ ਗਿਆ ਅੱਜ।
ਆਇਆ ਹੁਣ ਸਾਡੇ ਤੇ ਮਾਰੀਆਂ ਤੂੰ ਚੱਪਲਾਂ ਉਸਤਾਦ।
ਤੂੰ ਕਿ ਮੈਂ ਨਹੀਂ ਖਾਣੀਆਂ। ਤੂੰ ਕਿ ਮੈਂ ਸਾਹ ਲੈਣ ਲੱਗਾ, ਸੈੱਟ ਲਾਉਣ ਲੱਗਾ ਅਗਲਾ।
ਹਾਂ।
ਸਾਰਿਆਂ ਨੇ ਹੁਣ ਇੱਕ ਇੱਕ ਮਾਰਨੀ।
ਤੂੰ ਕਿ ਭਾਜੀ ਨੇ ਕਿਹਾ ਸੀ ਪਾਣੀ ਪੀ ਲਓ।
ਪਾਣੀ ਕਿਹਾ ਸੀ, ਬਹਿਣ ਨੂੰ ਨਹੀਂ।
ਬੈਠੇ ਸੀ ਭਾਈ ਇਹ ਵੀ।
ਆ ਲੈ ਗੋਰੀ। ਗੋਰੀ ਦੇ ਨਾਲ ਨਾ।
ਨਾਲੇ ਭਾਈ ਲਾਲੇ ਨੇ ਕਿਹਾ ਸੀ ਬਹਿ ਜਾ।
ਮੈਂ ਕਿਹਾ ਹੀ ਨਹੀਂ।
ਤੂੰ ਕਿ ਵੀਡੀਓ 'ਚ ਆਇਆ ਵਾ।
ਮੈਂ ਕਿਹਾ ਹੀ ਨਹੀਂ।
ਉਹ ਦਿਖਾਈ ਵੀਡੀਓ, ਦਿਖਾਈ।
ਦਿਖਾ ਵੀਡੀਓ, ਦਿਖਾ।
ਦਿਖਾਈ।
ਤੂੰ ਕਿਉਂ ਮਾਰਨਾ ਸਾਲਿਆ? ਉਹ ਸਾਰਿਆਂ ਦੇ ਮਾਰਦਾ, ਹੁਣ ਤੈਨੂੰ ਤਰਸ ਆਉਂਦਾ ਵਾ, ਉਦੋਂ ਕਹਿੰਦਾ ਨਹੀਂ ਹੌਲੀ ਮਾਰਦੀ। ਪਟਾਕਾ ਪੈਣਾ ਗੋਰੀ ਚਾਹੀਦਾ, ਨਹੀਂ ਤੇ ਤੇਰੇ
ਭਾਜੀ ਕੀ ਵਾਰਦਾਤ? ਲਾਲੇ ਕੀ ਵਾਰਦਾਤ ਹੋਣ ਲੱਗੀ ਆ?
ਵਾਰਦਾਤ ਹੋਣ ਲੱਗੀ, ਸਹਿਜ ਬਹਿ ਗਿਆ ਸਾਹ ਲੈਣ।
ਹਾਂ।
ਇਹ ਸਜ਼ਾ ਵਾ, ਇਹਨੇ ਸਾਡੇ ਵੀ ਚੱਪਲ ਮਾਰੀ ਸੀ ਉਦਣ ਬੈਠਿਆਂ ਤੋਂ, ਤਾਂ ਅੱਜ ਇਹਦੇ ਵੀ ਪੈਣੀ ਆ।
ਬੈਠਾ, ਮੈਨੂੰ ਪਤਾ ਵਾ, ਮੈਂ ਦੇਖਿਆ। ਚਲੋ।
ਭਾਈ ਮੈਨੂੰ ਲਾਲੇ ਨੇ ਕਿਹਾ।
ਤੂੰ ਬਹਿ ਜਾ ਇੱਥੇ।
ਸਾਰੇ ਹੋ ਜਾਓ, ਸਾਰਿਆਂ ਦੇ ਵੱਜਣੀਆਂ।
ਕਿਹੜਾ?
ਸਹਿਜ ਦੇ ਸਾਰਿਆਂ ਦੇ ਐਂਡ ਤੇ ਮਾਰਨੀ ਪਹਿਲਾਂ।
ਚਲੋ, ਚਲੋ, ਪਹਿਲਾਂ ਲੈਨ ਸਿਰ ਬਣਾ ਸਾਰਿਆਂ ਨੂੰ। ਉਹ ਲੈਨ ਸਿਰ ਬਣਾ ਪਹਿਲਾਂ, ਲੈਨ ਸਿਰ। ਇੱਥੇ ਲੈਨ ਬਣਾ।
ਇਮਾਨਦਾਰੀ ਨਾਲ ਦੱਸਤਾ, ਉਹਦੇ ਘੱਟ ਵੱਜੂ, ਹੌਲੀ ਵੱਜੂ।
ਚੱਲ, ਚੱਲ ਗੁਰੀ। ਚੱਲ ਗੁਰੀ। ਗੁਰੀ ਚੱਲ। ਰੈਡੀ ਆ? ਪਹਿਲਾਂ ਇਹਨਾਂ ਨੂੰ ਪੁੱਛ, ਬੈਠੋਗੇ? ਪੁੱਛ ਇਹਨਾਂ ਨੂੰ ਕਹੋ।
ਬਾਕੀਆਂ ਦੇ ਭਾਵੇਂ ਹੌਲੀ ਵੱਜਣ ਤੇ ਸਹਿਜ ਦੇ ਪਟਾਕਾ ਪੈਣਾ ਚਾਹੀਦਾ ਵਾ।
ਤੇ ਇਹ ਨਾ ਹੋਵੇ ਬੱਦਰ ਨਿਕਲ ਜਾਵੇ। ਬਹਿਣਾ?
ਇਹਨੂੰ
ਬੈਠੂੰਗਾ? ਬੈਠੂੰਗਾ?
ਤਾਂਹ ਨੂੰ ਚੱਕ ਭਰਾ ਮਾੜਾ ਜਿਹਾ।
ਹਿਸਾਬ ਨਾਲ ਮਾਰੀਂ ਇਹਦੇ ਭਰਾਵਾ। ਚੱਲ ਛੱਡ ਦੇ, ਮਾੜੀ ਮਾਰ ਦੇ। ਛੱਡ ਦੇ।
ਕੀ ਹੋਇਆ?
ਹਾਏ। ਆ ਵੱਜ ਗਈ ਉਹਦੇ ਦੋ।
ਮੇਰੇ ਵੱਜੀ ਆ।
ਇੱਕ ਹੀ ਮਾਰਨੀ।
ਆ ਕੀ ਆ?
ਸਾਰੇ ਮੂੰਹ ਸਿੱਧਾ। ਉਹਨੂੰ ਕੀ ਆ?
ਓ ਵੇ, ਔਰ ਆ ਗਏ।
ਉਹ ਸਾਰਿਆਂ ਦੀ ਵਾਰੀ ਆਉਣੀ ਹਲੇ।
ਗੁਰੀ, ਜਦੋਂ ਤੇਰੇ ਵੱਜਣੀ।
ਗੁਰੀ, ਹੁਣ ਪੁੱਛ। ਗੁਰੀ, ਬੈਠੋਗੇ ਪੁੱਛ ਇਹਨਾਂ ਨੂੰ ਅੱਜ।
ਇਹਨੂੰ ਪੁੱਛ, ਇਹਨੂੰ ਇੱਧਰ।
ਬੈਠੂੰਗਾ? ਇਹਨੂੰ ਪੁੱਛ, ਬੈਠੂੰਗਾ?
ਬੈਠ, ਬੈਠ।
ਤੂੰ ਕਹਿ ਬੈਠੂੰਗਾ, ਚਵਲ ਫੇਰ ਪੈਣੀ ਆ।
ਹਾਂ, ਫੇਰ ਪੈਣੀ ਆ, ਬੈਠ।
ਸ਼ਾਬਾਸ਼ ਬੁਗਲੇ। ਆਹ ਦੋਵੇਂ ਮੁੰਡੇ ਬਹੁਤ ਵਧੀਆ ਮਿਹਨਤ ਲਾਉਂਦੇ। ਸ਼ਾਬਾਸ਼ ਗੁਰੀ, ਸ਼ਾਬਾਸ਼। ਸ਼ਾਬਾਸ਼। ਸ਼ਾਬਾਸ਼, ਸ਼ਾਬਾਸ਼। ਘੁੰਮ ਕੇ, ਘੁੰਮ ਕੇ। ਸ਼ਾਬਾਸ਼ ਮੁੰਡਿਓ, ਸ਼ਾਬਾਸ਼।
ਗੁਰੀ ਬੁਗਲਾ।
ਗੁਰੀ ਬੁਗਲਾ ਛਾਏ ਪਏ ਆ।
ਤਿੰਨ ਬੰਦੇ ਅੱਗੇ ਜਾ ਰਹੇ ਆ।
ਚੱਲ ਸਹਿਜ ਭਾਜੀ ਖੜ ਗਿਆ ਵਾ।
ਇੱਥੇ ਗੱਲ।
ਚੱਲ, ਚੱਲ, ਚੱਲ ਲਾਲੇ, ਸ਼ਾਬਾਸ਼, ਸ਼ਾਬਾਸ਼।
ਡੰਡ ਲਾਏ?
ਚਾਰ ਡੰਡ, ਛੇ ਏਦਾਂ ਗੇੜੇ।
ਉਹ ਤੂੰ ਛੇ ਲਾ ਗਿਆ, ਲਾਲੇ ਦਾ ਪਹਿਲੋਂ ਲਾ ਗਿਆ।
ਮੇਰਾ ਭਾਈ ਆ ਪੰਜਵਾਂ।
ਆਹੋ।
ਏਦਾਂ ਭਾਈ ਛੇ ਗੇੜੇ।
ਕਿੱਦਾਂ ਲਾਏ ਕੇ ਦਿਖਾ।
ਛੇ ਗੇੜੇ ਦੱਸ ਕਿੱਦਾਂ ਲਾਏ? ਇੱਕ, ਦੋ, ਤਿੰਨ, ਚਾਰ, ਪੰਜ। ਤੂੰ ਤਾਂ ਮਿੱਟੀ ਪੋਲੀ ਕਰਨ ਡਿਆ ਬਾਬੇ।
ਏਦਾਂ ਲਾਏ, ਇਹ ਤਾਂ ਛੇ ਡੰਡ ਹੋਏ।
ਛੇ।
ਆਹੋ।
ਏਦਾਂ ਹੀ ਲਾਉਣੇ ਆ।
ਉਹ ਹੈ ਚਾਰ ਡੰਡ, ਛੇ ਗੇੜੇ ਪੂਰੇ। ਆਹ ਦੇਖ। ਗੁਰੀ, ਇਹਨੂੰ ਲਾ ਕੇ ਦਿਖਾ, ਉਹ ਦੇਖੀ।
ਓ ਚੱਲ ਗੁਰੀ ਲਾਊਗਾ ਓਏ।
ਗੁਰੀ, ਲਾ ਕੇ ਦਿਖਾ।
ਸਹਿਜ ਨੂੰ ਲਾ, ਇੱਕ।
ਡੰਡ ਹੋ ਗਿਆ ਨਾ। ਆ ਦੋ, 24 ਡੰਡ ਤੇਰੇ ਲੱਗਣੇ ਈ।
ਤਿੰਨ।
ਆ ਗੇੜਾ ਇੱਕ ਹੋਇਆ।
ਇੱਕ ਗੇੜਾ ਹੋ ਗਿਆ।
6.5 ਹੋ ਗਏ।
ਛੇ ਹੋ ਗਏ ਆ?
24 ਡੰਡ ਬਣਨੇ ਸੀ ਤੇਰੇ।
Very good.
ਅੱਛਾ।
ਆਹੋ, ਛੇ ਡੰਡ ਲਾ ਕੇ ਕਹਿੰਦਾ ਛੇ ਗੇੜੇ ਹੋ ਗਏ।
ਹੁਣ ਕੀ ਕਹਿਣਾ ਚਾਹੁੰਦਾ?
ਗਲਤੀ ਹੋ ਗਈ।
ਗਲਤੀ ਹੋ ਗਈ ਹੈ?
ਚੱਲ ਆ ਫਿਰ ਬਾਕੀ।
ਗਲਤੀ ਤਾਂ ਸਹੀ ਕਰਨੀ ਹੈ ਭਾਜੀ ਨੇ। ਚੱਲ ਚੱਲ ਪੁੱਤ।
ਨਹੀਂ ਤੇ ਗੁਰੀ ਚਵਲ ਲੈ ਕੇ ਆ ਗਿਆ।
ਅੱਜ ਪੁੱਤ ਤੇਰੇ ਦੁਆਲੇ ਰਿਹਾ ਕਰਨਾ ਹੁਣ। 1 ਤਰੀਕ ਨੂੰ ਤੁਹਾਡਾ ਕੰਪੀਟੀਸ਼ਨ ਵੀ ਆ।
ਨਹੀਂ, 1 ਤੋਂ ਬਾਅਦ ਚ ਆ ਥੋੜਾ।
1 ਤੋਂ ਬਾਅਦ ਚ ਕਰਤਾ ਹੁਣ?
ਹਾਂ। ਆਪਾਂ ਉਦੋਂ 14 ਕੁ ਦਾ ਰੱਖਿਆ ਲਾ ਲਿਆ।
ਇੱਥੇ ਹੀ ਬਈ।
14 ਦਾ ਸੱਚ ਪਿੰਡ ਮੈਚ ਹੋਣੇ ਆ, ਪਹਿਲੋਂ ਰੱਖਾਂਗੇ।
1 ਨੂੰ ਕਰਾ ਦਈਏ ਕਿ? 1 ਨੂੰ ਕਰਾ ਦਈਏ, ਨਾਲੇ ਮਹੀਨਾ ਹੋ ਜਾਣਾ। ਚਲੋ ਚਲੋ, ਅੱਜ ਹਰਖਿਆ ਫਿਰਦਾ ਕੋਚ।
ਮਾਰ ਥਾਪੀ ਇਹਨੂੰ ਕਿ।
ਤੂੰ ਵੀ ਮਾਰ, ਕਿਉਂ ਕੋਈ ਡਰਦਾ?
ਦੂਜੇ ਹੱਥ ਨਾਲ ਵੀ।
ਦੋਵੇਂ ਹੱਥ ਖੜੇ ਕਰ ਦੇ। ਓਹ ਵੇ, ਸੈੱਟ ਲਾ ਅਗਲਾ, ਤੈਨੂੰ ਦੱਸਦਾ ਪਤਾ ਉਹ।
ਆ ਜਾ ਭਲਵਾਨੀ, ਡੰਡ ਲਾਉਣੀ ਆ।
ਚੱਲ।
ਚਲੋ ਚਲੋ ਚਲੋ, ਦੂਜੇ ਵੀ ਲਾਓ। ਚਲੋ ਚਲੋ ਚਲੋ, ਇਕੱਠੇ ਲਾਇਆ ਕਰੋ ਸੈੱਟ। ਜਦੋਂ ਇੱਕ ਸ਼ੁਰੂ ਹੋ ਜਾਂਦਾ ਨਾ, ਮਗਰੇ ਹੋ ਜਾਇਆ ਕਰੋ। ਦੋ ਉਹ ਲਾਉਂਦਾ, ਦੋ ਉਹ ਲਾਉਂਦਾ। ਵੀਡੀਓ 'ਚ ਏਦਾਂ ਲੱਗਦਾ ਕਿ ਤਾਂ ਆਪਦੀ ਮਰਜ਼ੀ ਨਾਲ ਲਾਉਣ ਡਿਆ ਹੁੰਦਾ ਹਰ ਕੋਈ। ਇਕੱਠੇ ਲਾਇਆ ਕਰੋ, ਫੇਰ ਪਤਾ ਲੱਗਦਾ ਕੈਂਪ ਦਾ। ਕੋਈ ਕਿੱਧਰ ਨੂੰ ਤੁਰਿਆ, ਕੋਈ ਕਿੱਧਰ ਨੂੰ ਤੁਰਿਆ। ਆ ਵੀ ਏਦਾਂ ਲਾਈਨ 'ਚ ਲਾਓ, ਪਤਾ ਲੱਗਦਾ ਨਾ ਲਾਈਨ 'ਚ ਲੱਗੇ ਆ ਮਿਹਨਤ ਲਾਉਣ। ਸ਼ਾਬਾਸ਼ ਸ਼ਾਬਾਸ਼। ਚੱਲ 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 ਚੱਲ। ਹੈਂ?
10 10।
ਲਾ ਲਾ ਜਿੰਨੇ ਲੱਗਦੇ ਆ, ਮਿਹਨਤ ਲਾਉਣੀ ਆ ਬਸ। 10 10 ਲਾ ਸਾਡੇ ਵੱਲੋਂ, ਜਿੰਨੇ ਜਿੰਨੇ ਮਰਜ਼ੀ ਲਾ। ਡੰਡ ਪੂਰੇ ਲੱਗਣੇ ਚਾਹੀਦੇ ਆ। ਡੰਡ ਪੂਰੇ।
ਮੈਂ 10 ਲਾਏ ਆ ਹੁਣ।
ਡੰਡ ਪੂਰੇ ਲੱਗਣੇ।
ਲੱਗੇ।
ਲੱਗਣੇ ਚਾਹੀਦੇ। ਵਾਹ।
20 ਹੋ ਗਏ, ਮੈਂ 10 ਲਾਏ।
ਚੱਲ ਚੱਲ।
ਸਹੀ ਆ।
ਗੁਰੀ ਡਟਿਆ ਜਾਂਦਾ ਹਜੇ, ਵੇਖ ਲਓ।
ਮੈਂ ਬ੍ਰਹਮੀ ਫੜ ਲਿਆ ਨਾ ਇੱਥੋਂ।
ਚੱਲ ਫੜ ਕੇ ਲਿਆ ਫਿਰ।
ਲਿਆ ਤੁਕੇ।
ਜਾਂ ਏਦਾਂ ਕਰ, ਮੋਟਰਸਾਈਕਲ ਆਇਆ ਛੋਕੇ ਜੇ ਮੇਰੇ ਨਾਂ ਤੇ ਬਰਮੀ ਫੜ ਲਿਆਈ ਜਾ।
ਜਾ। ਕੀ ਕਹਿ?
ਦੁੱਧ ਵੀ ਤੇਰੇ ਨਾਂ ਤੇ ਲੈ ਕੇ ਆਵਾਂ?
ਚੱਲ ਦੱਸ।
ਚੱਲ।
ਤੂੰ ਕਿ ਦੁੱਧ ਮੈਂ ਲਿਆ ਦੇਣਾ, ਚੱਲ। ਤੂੰ ਕਿ ਲਿਆ ਬ੍ਰਹਮੀ।
ਚੱਲ ਲਿਆ ਮੰਮੀ।
ਮੰਮੀ ਉਹ ਬ੍ਰਹਮੀ ਭਰਾਵਾ।
ਉਹੀ।
ਕਹਿ ਬ੍ਰਹਮੀ।
ਭਰਾਵਾ, ਲਿਆ ਬ੍ਰਹਮੀ ਹੁਣ ਫਿਰ।
ਹਾਂ ਚੱਲ ਓਏ, ਚੈਲੰਜ ਹੋ ਗਏ ਅੱਜ।
ਲਿਆਉਣਾ ਇਹਨੂੰ ਕਿ ਦੁੱਧ ਲੈ ਗਿਆ।
ਥੱਲੇ ਰੱਖ ਸਰੀਰ ਜਾ।
ਲੈ ਕੇ ਆਉਣਾ, ਚੱਲ।
ਇਹ ਗੱਲਾਂ ਵਾਲਾ ਹੀ ਆ, ਇਹ ਕਿੱਥੋਂ ਦੁੱਧ ਲੈ ਆਊ ਸਹਿਜ?
ਚੱਲ ਆ।
ਉਹ ਤੂੰ ਦੁੱਧ ਤੇ ਲਿਆ ਮੋਟਰਸਾਈਕਲ ਤੇ ਜਾ ਕੇ।
ਤੂੰ ਪਹਿਲਾਂ ਬ੍ਰਹਮੀ ਤੇ ਲਿਆ।
ਪਰ ਇੱਕ ਇੱਕ ਜੋੜ।
ਦੱਸ।
ਦੂਜੇ ਰੋਕ, ਏਦਾਂ ਏਦਾਂ।
ਲਓ ਵੀ ਅੱਜ ਸਹਿਜ ਕਰ ਰਿਹਾ ਲਾਲੇ ਵੀਰ ਦੀ ਸੇਵਾ। ਲਓ ਵੀ ਕਹਿੰਦਾ ਉਦਾਂ ਜਿੱਦਾਂ ਮਰਜ਼ੀ ਸਾਡੀ ਤੂੰ ਕਿ ਲੱਗਦੀ ਆ, ਤੂੰ ਕਿ ਜਿੱਦਾਂ ਮਰਜ਼ੀ ਸਾਡੀ ਲੱਗਦੀ ਆ।
ਕੀ ਆ ਮੋਟਿਆ, ਇਹ ਕੱਟਾ ਆ।
ਉਹ ਸਾਲਿਆ ਗੋਡੇ ਤੇ ਨਹੀਂ ਚੜਨਾ।
ਹੈ ਓਏ, ਤੂੰ ਕਿ ਉਦਾਂ ਜਿੱਦਾਂ ਮਰਜ਼ੀ ਸਹਿਜ ਮੇਰੀ ਲੱਗਦੀ ਲਾਲੇ ਨਾਲ। ਯਾਰ ਜੀ ਸਹਿਜ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿੱਦਾਂ, ਠੀਕ ਆ?
ਹਾਂਜੀ ਜੀ।
ਭਾਜੀ ਤੁਸੀਂ ਇੱਥੇ ਆਉਂਦੇ ਆ ਮਿਹਨਤ ਲਾਉਣ, ਤੇ ਤੁਹਾਨੂੰ ਕਿੱਦਾਂ ਦਾ ਲੱਗਦਾ ਇੱਥੇ ਮਿਹਨਤ ਲਾ ਕੇ?
ਬਹੁਤ ਵਧੀਆ ਲੱਗਦਾ।
ਠੀਕ ਆ, ਠੀਕ ਆ। ਤੇ ਫਿਰ ਤੁਸੀਂ ਪਿੱਟਣ ਕਾਹਤੋਂ ਲੱਗ ਪੈਂਦੇ ਨੇ ਵਿੱਚ ਮਿਹਨਤ ਲਾਉਂਦੇ ਲਾਉਂਦੇ?
ਇਹ ਪਿੱਟਣ ਭਾਜੀ ਲਾਲਾ ਹਟਦਾ ਨਹੀਂ, ਪਿੱਟਣ ਲੱਗ ਪੈਂਦਾ।
ਠੀਕ ਆ, ਤੁਹਾਡੀ ਗੱਲ ਕੀਤੀ, ਲਾਲੇ ਦੀ ਨਹੀਂ ਭਾਜੀ ਅਸੀਂ।
ਹਾਂਜੀ ਭਾਜੀ।
ਤੁਹਾਨੂੰ ਸਾਹ ਚੜ੍ਹ ਜਾਂਦਾ ਭਾਜੀ?
ਹਾਂਜੀ ਭਾਜੀ।
ਠੀਕ ਆ, ਠੀਕ ਆ।
ਹਾਂਜੀ ਭਾਜੀ, ਫਿਰ ਲਾਲਾ ਭਾਜੀ ਹਟਦਾ ਨਹੀਂ।
ਤੁਹਾਡਾ ਕਿੱਦਾਂ ਇੱਥੇ ਸਬੱਬ ਬਣਿਆ, ਇੱਥੇ ਤੁਸੀਂ ਕਿੱਦਾਂ ਆਏ, ਕਿਹਨੂੰ ਪੁੱਛ ਕੇ ਆਏ, ਕਿੱਦਾਂ ਕੀ ਮੁੰਡੇ ਉੱਥੇ ਮਿਹਨਤ ਲਾਉਂਦੇ ਆ?
ਹਾਂਜੀ ਭਾਜੀ, ਮੈਂ ਇਦਾਂ ਇਹਨਾਂ ਤੋਂ ਦੇਖ ਕੇ ਆਇਆ।
ਅੱਛਾ ਅੱਛਾ।
ਹਾਂਜੀ।
ਤੇ ਤੁਹਾਨੂੰ ਚੰਗਾ ਲੱਗਦਾ ਇੱਥੇ ਆ ਕੇ ਨਾ?
ਹਾਂਜੀ ਹਾਂਜੀ।
ਠੀਕ ਆ ਭਾਜੀ। ਤੇ ਬਾਕੀ ਹੁਣ ਤੁਸੀਂ ਜਿੱਦਾਂ ਆਉਂਦੇ ਆ ਇੱਥੇ ਤਾਂ ਕਿੱਦਾਂ ਤੁਹਾਡਾ ਸਰੀਰ ਤੁਹਾਨੂੰ ਫਿੱਟ ਲੱਗਦਾ ਅੱਗੇ ਨਾਲੋਂ ਕਿ ਕਿੱਦਾਂ ਹੋਰ ਲਿੱਦ ਬਣ ਗਏ ਤੁਸੀਂ?
ਭਾਜੀ ਵਧੀਆ ਲੱਗਦਾ ਵਾ।
ਨਹੀਂ ਨਹੀਂ, ਹੁਣ ਫਿੱਟ ਵਾ ਤੁਸੀਂ ਅੱਗੇ ਨਾਲੋਂ?
ਹਾਂਜੀ ਹਾਂਜੀ ਭਾਜੀ।
ਕਿੱਦਾਂ ਐਤਕੀ ਸੀਜ਼ਨ ਖੇਡੋਗੇ ਕੈਨੇਡਾ ਦਾ ਕਿ ਕਿਤੇ ਯੂਰਪ ਯੂਰਪ ਜਾਓਗੇ?
ਨਹੀਂ, ਇੱਥੇ ਹੀ ਖੇਡਣਾ।
ਇੱਥੇ ਹੀ ਖੇਡੋਗੇ ਅਜੇ? ਠੀਕ ਆ, ਠੀਕ ਆ। ਹੋਈ ਨਹੀਂ ਕਿਤੇ ਬਾਹਰ ਦੀ ਗੱਲ?
ਨਹੀਂ ਭਾਜੀ, ਹੋਈ।
ਠੀਕ ਆ, ਠੀਕ ਆ।
ਜੇ ਕਰਾਉਣੀ ਤੇ ਤੂੰ ਕਰਾ ਸਕਦਾ ਵਾ।
ਠੀਕ ਆ, ਉਹ ਕਰਾ ਦਾਂਗੇ, ਥੋੜ੍ਹੀ ਮਿਹਨਤ ਕੱਸ ਕੇ ਲਾਓ ਤੁਸੀਂ।
ਠੀਕ ਆ ਭਾਜੀ।
ਠੀਕ ਆ। ਤੇ ਹੋਰ ਭਾਜੀ ਤੁਹਾਡੀ ਖੁਰਾਕ ਕੀ ਆ? ਤੁਸੀਂ ਜਿਹੜੇ ਇੰਨੇ ਫਿੱਟ ਵਾ, ਤੁਹਾਡੇ ਫਿੱਟ ਹੋਣ ਦਾ ਇੰਨਾ ਰਾਜ ਕੀ ਆ? ਤੁਸੀਂ ਜਿਹੜੇ
ਹਾਂਜੀ ਭਾਜੀ।
ਕੀ ਖਾਂਦੇ ਕੀ ਆ ਤੁਸੀਂ?
ਭਾਜੀ, ਅਸੀਂ ਰੋਟੀ।
ਰੋਟੀ ਨਹੀਂ, ਰੋਟੀ ਤੋਂ ਇਲਾਵਾ ਤੁਹਾਡੀ ਕੀ ਖੁਰਾਕ ਆ? ਦੁੱਧ, ਦਹੀਂ, ਕੁਛ ਕੀ ਖਾਂਦੇ ਆ? ਆਂਡੇ?
ਦਹੀਂ।
ਦਹੀਂ ਬਸ ਕੱਲਾ?
ਹਾਂ।
ਭਾਜੀ, ਦਹੀਂ ਵਾਲੀ ਤੇ ਤੁਹਾਡੀ ਖੁਰਾਕ ਲੱਗਣ ਨਹੀਂ ਭਾਜੀ, ਜਿੱਦਾਂ ਦੀਆਂ ਤੁਹਾਡੀਆਂ ਗੱਲਾਂ ਵਾ, ਸਾਨੂੰ ਦਹੀਂ ਵਾਲੀ ਖੁਰਾਕ ਲੱਗ ਨਹੀਂ ਰਹੀ ਭਾਜੀ। ਤੁਸੀਂ ਫਿਰ ਕਿਹੜੀ ਡਾਈਟ ਵਾ ਤੁਹਾਡੀ? ਫਿਰ ਅਸੀਂ ਗਾਂਹ ਆਉਣ ਵਾਲੇ ਮੁੰਡਿਆਂ ਨੂੰ ਵੀ ਦੱਸੀਏ ਕਿ ਤਕੜੇ ਹੋਣ ਨੱਲ ਦੇ।
ਭਾਈ, ਲੱਸੀ, ਦੁੱਧ।
ਹਾਂ, ਹੋਰ ਆਂਡੇ ਖਾ ਲੈਂਦੇ ਤੁਸੀਂ?
ਹਾਂਜੀ।
ਕਿੰਨੇ ਆਂਡੇ ਖਾ ਜਾਂਦੇ ਤੁਸੀਂ?
ਭਾਈ, ਦੋ।
ਦੋ ਹੀ ਆਂਡੇ? ਭਾਜੀ, ਢਿੱਡ ਤੇ ਤੁਹਾਡਾ ਦੋਵਾਂ ਆਂਡਿਆਂ ਵਾਲਾ ਨਹੀਂ ਮੈਨੂੰ ਲੱਗਣ ਡਿਆ।
ਭਾਈ, ਦੋਵਾਂ।
ਨਹੀਂ, ਨਹੀਂ।
ਇੱਕ ਭਾਜੀ ਹੋਰ ਆ ਗਿਆ ਮੇਰੇ।
ਠੀਕ, ਉਹ ਤਾਂ ਕੋਈ ਚੱਕਰ ਨਹੀਂ, ਤੁਸੀਂ ਆਪਦੀ ਡਾਈਟ ਦੱਸੋ। ਹੁਣ ਤੁਸੀਂ ਕੀ ਖਾ ਕੇ ਕੀ ਜਾਣਾ ਵਾ ਹੁਣ?
ਹੁਣ ਭਾਜੀ ਕੁਛ ਨਹੀਂ।
ਕੁਛ ਨਹੀਂ ਖਾ ਕੇ ਜਾਣਾ?
ਹਾਂਜੀ।
ਧੁੱਦਲ ਹੀ ਫੱਕਣੀ ਹੁਣ?
ਹਾਂਜੀ।
ਨਹੀਂ, ਨਹੀਂ ਭਾਜੀ, ਦੱਸੋ ਆਪਦਾ ਰਾਜ ਦੱਸੋ ਸਾਨੂੰ ਕੋਈ ਜਿਹੜਾ ਖਾਸ ਆ। ਸੀਕਰੇਟ ਰਾਜ ਦੱਸੋ ਕਿ ਤੁਹਾਡੀ ਸਿਹਤ ਦਾ ਕੀ ਆ। ਭਾਜੀ, ਘਰ ਦੇ ਤੁਹਾਡੀ ਮਿਹਨਤ ਤੋਂ ਹੁਣ ਖੁਸ਼ ਵਾ?
ਹਾਂਜੀ ਭਾਜੀ।
ਕਿੰਨੇ ਕੁ ਖੁਸ਼ ਆ?
ਵਾਧੂ ਭਾਜੀ।
ਤੇ ਤੁਸੀਂ ਜਾਣੇ ਅੱਗੇ ਤੁਸੀਂ ਦਾਲ ਦੇ ਮਾਰੇ ਉੱਠਦੇ ਨਹੀਂ ਸੀ।
ਹਾਂਜੀ ਭਾਜੀ।
ਹੁਣ ਤੁਸੀਂ ਪੂਰੇ ਫਿੱਟ ਆ ਨਾ?
ਹਾਂਜੀ ਭਾਜੀ।
ਤੇ 1 ਤਰੀਕ ਨੂੰ, 2 ਨੂੰ ਤੁਹਾਡਾ ਕੰਪੀਟੀਸ਼ਨ ਹੀ ਆ, ਵੇਖਦੇ ਆ ਕਿੱਦਾਂ ਤੁਸੀਂ ਮੱਲਾਂ ਮਾਰਦੇ ਆ ਕਿ ਨਹੀਂ।
ਹਾਂਜੀ, ਹਾਂਜੀ।
ਮਾਰੋਗੇ?
ਮਾਰੂੰਗੇ ਜੀ।
ਠੀਕ ਆ।
ਲਾਲੇ ਦੀ ਆਪਾਂ ਕਢਾਉਂਗੇ ਅੱਜ।
ਠੀਕ ਆ, ਠੀਕ ਆ। ਲਾਲੇ ਨੂੰ ਛੱਡਣਾ ਨਹੀਂ ਉਦਣ 2 ਤਰੀਕ ਨੂੰ।
ਹਾਂਜੀ, ਹਾਂਜੀ।
ਕਰਦੇ ਇਹਨੂੰ ਚੈਲੰਜ ਇੱਕ ਵਾਰੀ ਥਾਪੀ ਮਾਰ ਕੇ। 2 ਤਰੀਕ ਨੂੰ ਤੁਗੇ ਬੁੱਕੂਗਾ ਜੱਟ।
2 ਤਰੀਕ ਨੂੰ।
ਹੈਂ? ਜੱਟ ਬੁੱਕੂਗਾ ਤੁਗੇ 2 ਨੂੰ।
ਹੱਡੀ ਇਹਨੇ ਤੋੜ।
ਤੇ ਕਹਿੰਦੇ ਨਹਾ ਲਿਆ ਵਾ ਤੇ ਹੁਣ ਚੱਲਿਆ ਘਰੇ। ਹਾਂਜੀ, ਸਹਿਜ, ਹੋ ਗਈ ਮਿਹਨਤ ਖਤਮ ਅੱਜ ਦੀ? ਹਾਂ ਤਾਂ ਚਲੋ। ਸਤਿ ਸ੍ਰੀ ਅਕਾਲ ਜੀ, ਚੱਲ ਬੋਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਯਾਰ, ਇਹਨਾਂ ਨੂੰ ਦੂਰ ਵੇ।
ਓ ਜਾਓ ਯਾਰ।
ਨਹੀਂ, ਮੈਂ ਨਹੀਂ ਬੋਲਣਾ।
ਚੱਲ।
ਉਹ ਵੇਖਦਾ, ਮੈਂ ਨਹੀਂ।
ਚੱਲ ਫੇਰ ਤੁਰਿਆ ਜਾ, ਇਦਾਂ ਹੀ ਬੋਲਦੇ ਤੁਰਿਆ ਜਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਕਿਉਂਕਿ ਅੱਜ ਦੀ ਗਰਾਊਂਡ ਆਪਣੀ ਖਤਮ ਹੋ ਗਈ ਆ ਤੇ ਹੁਣ ਆਪਾਂ ਚੱਲੇ ਘਰਾਂ ਨੂੰ।
ਨਹਾ ਲਿਆ ਵਾ?
ਅੱਜ ਹਾਂਜੀ, ਨਹਾ ਲਿਆ ਵਾ।
ਵਾਲ ਇਦਾਂ ਕਰਕੇ ਵਿਖਾ ਮਾੜੇ ਤੂੰ ਕਿ ਨਹਾ ਲਿਆ ਵਾ।
ਨਹਾ ਲਿਆ ਵਾ ਜੀ।
ਹਾਂ।
ਅੱਜ ਜਾਣਾ ਸੀ ਆਪਾਂ ਜਲੰਧਰ ਨੂੰ।
ਕੀ ਕਰਨ?
ਤੇ ਵਰਦੀਆਂ ਲੈਣ।
ਅੱਛਾ।
ਤੇ ਹਾਂਜੀ, ਨਹੀਂ ਭਾਜੀ, ਗਰਾਊਂਡ ਦੀਆਂ।
ਸਕੂਲ ਦੀਆਂ? ਅੱਛਾ।
ਤੇ ਫਿਰ ਭਾਜੀ ਆਪਾਂ ਪਾਇਆ ਹਾਂਜੀ ਭਾਜੀ।
ਜਾਵਾਂਗੇ? ਤੇ ਕਿੱਦਾਂ ਲੱਗੀ ਤੂੰ ਕਿ ਅੱਜ ਦੀ ਮਿਹਨਤ?
ਭਾਈ, ਬਹੁਤ ਵਧੀਆ ਲੱਗੀ।
ਵਧੀਆ ਲੱਗੀ ਅੱਜ?
ਹਾਂਜੀ ਭਾਈ।
ਤੇ ਤੂੰ ਕਿ ਸਾਰੇ ਇਦਾਂ ਹੀ ਸਾਡੀ ਮਿਹਨਤ ਨੂੰ ਫੋਲੋ ਕਰੋ।
ਸਾਡੀ ਮਿਹਨਤ ਨੂੰ ਇਦਾਂ ਹੀ ਫੋਲੋ ਕਰੋ।
ਹਾਂ।
ਤੇ ਲਾਈਕ ਕਰੋ।
ਹਾਂ।
ਐਂਡ ਸਬਸਕ੍ਰਾਈਬ ਕਰੋ।
ਹਾਂ, ਬਹੁਤ ਬਹੁਤ ਧੰਨਵਾਦ ਜਿਹੜੇ ਸਾਡੀਆਂ ਵੀਡੀਓ ਦੇਖਦੇ।
ਬਹੁਤ ਬਹੁਤ ਧੰਨਵਾਦ ਜਿਹੜੇ ਆ ਸਾਡੀਆਂ ਵੀਡੀਓ।
ਇਦਾਂ ਹੀ ਪਿਆਰ ਦਿੰਦੇ ਰਹੋ।
ਇਦਾਂ ਹੀ ਪਿਆਰ ਦਿੰਦੇ।
Love you. Stay tuned.
Stay tuned.
Bye bye.
Bye.
Bye.